ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਨਾਲ ਦੀ ਨਾਲ ਬੈਲ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜੇ। ਤੇ ਅੱਜ ਆਪਾਂ ਇੱਕ ਤੁਹਾਡੇ ਲਈ ਬਹੁਤ ਹੀ ਵਧੀਆ ਜਿਹੜਾ ਪੈਕ ਲੈ ਕੇ ਆਏ ਹਾਂ। ਉਸ ਤੋਂ ਪਹਿਲਾਂ ਆਪਾਂ ਕਮਾ- ਕਰਦੇ ਹਾਂ ਇੱਕ ਕਮੈਂਟ ਦੀ ਗੱਲ। ਤੇ ਇੱਕ ਵੀਰ ਨੇ ਕਮੈਂਟ ਕਰਕੇ ਆਪਣੀ ਰੀਲ ਤੇ ਕਿਹਾ ਸੀ ਕਿ ਇਹ ਸਭ ਚੀਜ਼ਾਂ ਲਗਾਉਣ ਦੇ ਨਾਲ ਨਾ ਕੁਛ ਨਹੀਂ ਹੁੰਦਾ ਵਾ, ਹੈਨਾ। ਤੇ ਦੇਖੋ, ਇਹ ਆਪਣਾ ਆਪਣਾ ਨਜ਼ਰੀਆ ਵਾ। ਤੇ ਮੈਂ ਵੈਸੇ ਉਹਨਾਂ ਦੀ ਮੈਂ ਕੋਈ ਮੈਨੂੰ ਕੋਈ ਗੁੱਸਾ ਨਾਰਾਜ਼ਗੀ ਨਹੀਂ ਹੈ, ਵੈਸੇ ਗੱਲ ਕਰਦੇ। ਤੁਸੀਂ ਕੀ ਕਰਿਓ, ਦੇਖੋ, ਇੱਕ ਚੀਜ਼ ਨੂੰ ਅਜਮਾਉਣਾ ਹੋਵੇ ਨਾ, ਆਟਾ ਲੈ ਲਿਓ, ਕਣਕ ਦਾ ਆਟਾ ਇੱਕ ਚਮਚਾ ਲੈ ਲਿਓ, ਆਪਣੇ ਹੱਥ ਤੇ ਪਾ ਲਿਓ ਜਾਂ ਅੱਧਾ ਚਮਚਾ ਲੈ ਲਿਓ, ਵਿੱਚ ਥੋੜਾ ਜਿਹਾ ਪਾਣੀ ਪਾ ਲਿਓ। ਪਾਣੀ ਪਾ ਕੇ ਪਹਿਲੀ ਵਾਰ 'ਚ ਤੁਹਾਨੂੰ ਇੱਥੇ ਹਥੇਲੀ ਤੇ ਜੰਮ ਜਾਣਾ। ਫਿਰ ਥੋੜਾ ਪਾਣੀ ਪਾਇਆ, ਤੁਹਾਨੂੰ ਚੰਗੀ ਤਰ੍ਹਾਂ ਆਪਣੇ ਹੱਥ ਨਾਲ ਮਲ ਕੇ ਤੇ ਆਪਣੇ ਹੱਥ ਇਧਰੋਂ ਇਧਰੋਂ ਸਾਰੇ ਚੰਗੀ ਤਰ੍ਹਾਂ ਕਰਿਓ ਸਾਫ਼। ਤੇ ਕਰਿਓ ਇਹ ਕੰਮ ਚਾਨਣ ਦੇ ਵਿੱਚ, ਚਾਨਣ 'ਚ ਜਾਂ ਬਾਹਰ ਦੇ ਦੇ ਚਾਨਣ 'ਚ ਜਾਂ ਕਿਸੇ ਚੰਗੇ ਲਾਈਟ ਦੇ ਚਾਨਣ 'ਚ। ਤੇ ਤੁਸੀਂ ਫਿਰ ਵੇਖਿਓ ਕਿ ਤੁਹਾਡੇ ਹੱਥਾਂ ਤੋਂ ਕਿੰਨੀ ਮੈਲ ਲੱਥਦੀ ਆ। ਆਪਾਂ ਅਕਸਰ ਹੀ ਜਦੋਂ ਆਟਾ ਗੁੰਨਦੇ ਆ ਨਾ, ਤੇ ਆਪਾਂ ਪਤਾ ਕੀ ਕਰਦੇ ਆ? ਸਭ ਤੋਂ ਪਹਿਲਾਂ ਆਪਾਂ ਨਾ ਜਿਹੜੇ ਹੱਥ ਵਾ ਆਪਣੇ ਸਾਬਣ ਨਾਲ ਧੋਨੇ ਆ, ਹਨਾ। ਜੇ ਆਪਾਂ ਰਸੋਈ 'ਚ ਹੋਈਏ ਚੰਗੀ ਤਰ੍ਹਾਂ ਹੱਥ ਧੋ ਲਈਦੇ, ਜੇ ਕਿਤੇ ਹੋਰ ਹੋਈ ਤੇ ਹੱਥ ਸਾਬਣ ਤੋਂ। ਸਾਨੂੰ ਲੱਗਦਾ ਕਿ ਸਾਡੇ ਹੱਥ, ਅਸੀਂ ਆਟਾ ਗੁੰਨਣ ਲੱਗੇ ਤੇ ਸਾਡੇ ਹੱਥ ਸਾਫ਼ ਆ, ਪਰ ਸਾਡੇ ਹੱਥ ਦੇ ਵਿੱਚ ਜਿਹੜਾ ਉਨੀ ਸਾਬਣ ਨਾਲ ਸਫਾਈ ਨਹੀਂ ਆਉਂਦੀ ਜਿੰਨੀ ਤੁਹਾਡੇ ਹੱਥ 'ਚ ਆਟਾ ਜਿਹੜਾ ਮੈਲ ਲਾਊਗਾ। ਇਹ ਅਸੀਂ ਅਸੀਂ ਵੇਖਦੇ ਹੁੰਦੇ ਸੀ ਜਦੋਂ ਸਾਡੀ ਮੰਮੀ ਹੋਣੀ ਆਟਾ ਗੁੰਨਦੇ ਹੁੰਦੇ ਸੀ ਨਾ, ਤੇ ਜਦੋਂ ਉਹ ਆਟਾ ਛਾਣ ਕੇ ਲਿਆਉਂਦੇ ਸੀ, ਪਹਿਲਾਂ ਹੀ ਉਹਨਾਂ ਨੇ ਆਪਣੇ ਹੱਥ ਤੇ ਆਟੇ ਜਿਹੜੇ ਨਲਕੇ ਤੇ ਜਾਣਾ, ਕਿਉਂਕਿ ਹੁਣ ਤੇ ਕਿਚਨ ਦੇ ਵਿੱਚ ਨਲਕੇ ਲੱਗੇ, ਤੇ ਗੇੜਨ ਵਾਲੇ ਨਲਕੇ ਲਾਗੇ ਜਾਣਾ, ਉੱਥੇ ਉਹਨਾਂ ਨੇ ਪਹਿਲਾਂ ਚੰਗੀ ਤਰ੍ਹਾਂ ਆਪਣੇ ਹੱਥ ਉਹ ਆਟੇ ਦੇ ਨਾਲ ਲਿਬੜੇ ਹੋਏ ਸਾਫ਼ ਕਰਨੇ, ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਨਲਕੇ ਤੋਂ ਪਾਣੀ ਭਰਨਾ ਆਟਾ ਗੁੰਨਣ ਨੂੰ। ਤੇ ਉਹਦੇ ਵਿੱਚ ਨਾ ਬੜਾ ਮਤਲਬ ਨਾ ਮੈਲ ਜਿਹੜੀ ਹੁੰਦੀ ਸੀ ਨਾ, ਪੂਰਾ ਆਟਾ ਇੱਕਦਮ ਕਾਲਾ ਹੋ ਜਾਂਦਾ ਹੁੰਦਾ ਸੀ। ਤੁਸੀਂ ਇਹ ਚੀਜ਼ ਵੈਸੇ ਵੀ ਕਰਕੇ ਵੇਖਿਓ ਕਿ ਤੁਹਾਡੇ ਹੱਥਾਂ ਤੋਂ ਕਿੰਨੀ ਮੈਲ ਲੱਥੂਗੀ। ਤੇ ਫਿਰ ਜਿਹੜੀਆਂ ਚੀਜ਼ਾਂ ਆਪਾਂ ਸਕਿਨ ਤੇ ਲਗਾਉਂਦੇ ਆ, ਉਹਦਾ ਰਿਜ਼ਲਟ ਕਿਉਂ ਨਹੀਂ ਸਾਨੂੰ ਮਿਲੂਗਾ? ਆਪਾਂ ਕੋਈ ਵੀ ਚੀਜ਼ ਲਗਾਉਂਦੇ ਆ ਤੇ ਆਪਾਂ ਲਗਾਉਂਦੇ ਜਾਵਾਂਗੇ, ਲਗਾਉਂਦੇ ਜਾਵਾਂਗੇ, ਉਹਦਾ ਰਿਜ਼ਲਟ ਤੇ ਇੱਕ ਨਾ ਇੱਕ ਦਿਨ ਜ਼ਰੂਰ ਮਿਲੂਗਾ। ਹੁਣ ਆਪਾਂ ਇੱਕ ਦੋ ਵਾਰੀ ਕੋਈ ਚੀਜ਼ ਲਗਾ ਕੇ ਛੱਡ ਦਾਂਗੇ ਜਾਂ ਫਿਰ ਉਹਨੂੰ ਵਰਤਾਂਗੇ ਨਹੀਂ ਜਾਂ ਅਣਗਹਿਲੀ ਕਰਾਂਗੇ ਤੇ ਫਿਰ ਤਾਂ ਰਿਜ਼ਲਟ ਨਹੀਂ ਮਿਲੂਗਾ। ਜੇ ਆਪਾਂ ਉਹਨੂੰ ਹਮੇਸ਼ਾ ਆਪਣੇ, ਤੁਸੀਂ ਮਤਲਬ ਕੁਝ ਵੀ ਨਾ ਲਾਓ, ਮੈਂ ਤੁਹਾਨੂੰ ਜਿੱਦਾਂ ਦੱਸਿਆ ਨਾ, ਕੁਝ ਵੀ ਨਾ ਲਾਓ, ਤੁਸੀਂ ਸਿਰਫ ਆਟਾ ਤੇ ਦੁੱਧ ਦੇ ਨਾਲ ਹੀ ਆਪਣਾ ਮੂੰਹ ਧੋਈ ਜਾਓਗੇ ਨਾ, ਦੇਖੋ ਇੱਕ ਦਿਨ ਤੁਹਾਡਾ ਰੰਗ ਕਿੰਨਾ ਸੋਹਣਾ ਸਾਫ਼ ਹੋ ਜਾਂਦਾ, ਤੁਹਾਡੀ ਸਕਿਨ ਕਿੰਨੀ ਸੋਹਣੀ ਸੌਫਟ ਹੋ ਜਾਂਦੀ, ਕਿਉਂਕਿ ਇਹ ਚੀਜ਼ਾਂ ਦੇ ਵਿੱਚ ਬਹੁਤ ਅਸਰ ਹੁੰਦਾ ਵਾ। ਬਾਕੀ ਜਿਹੜੇ ਜਿਨ੍ਹਾਂ ਨੂੰ ਵਿਸ਼ਵਾਸ ਵਾ ਵਿਸ਼ਵਾਸ ਵਾ, ਜਿਨ੍ਹਾਂ ਨੂੰ ਨਹੀਂ ਵਿਸ਼ਵਾਸ ਵਾ, ਉਹਨਾਂ ਨੂੰ ਤੇ ਫਿਰ ਬ੍ਰਾਂਡ ਦੀਆਂ ਕਰੀਮਾਂ ਲਾ ਕੇ ਵੀ ਵਿਸ਼ਵਾਸ ਨਹੀਂ ਹੁੰਦਾ। ਵੈਸੇ ਵੀ ਸਾਡਾ ਸੁਭਾਅ ਵਾ ਕਿ ਅਸੀਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਤੇ ਜ਼ਿਆਦਾ ਭਰੋਸਾ ਕਰਦੇ ਹਾਂ, ਸਸਤੀਆਂ ਚੀਜ਼ਾਂ ਤੇ ਸਾਨੂੰ ਭਰੋਸਾ ਨਹੀਂ ਹੁੰਦਾ। ਸਾਨੂੰ ਲੱਗਦਾ ਕਿ ਸਸਤੀਆਂ ਚੀਜ਼ਾਂ ਜਿਹੜੀਆਂ ਇਦਾਂ ਹੀ ਆ।
ਵੱਡੇ ਹਸਪੀਟਲ 'ਚ ਅਸੀਂ ਜਾਂਦੇ ਹਾਂ, ਉੱਥੇ ਸਾਨੂੰ ਵਿਸ਼ਵਾਸ ਹੁੰਦਾ। ਉਹੀ ਕੋਈ ਚੰਗਾ ਡਾਕਟਰ ਕਿਸੇ ਪਿੰਡ ਦੇ ਵਿੱਚ ਬੈਠਾ ਹੋਵੇ ਤਾਂ ਸਾਨੂੰ ਉਹਦੇ ਤੇ ਵਿਸ਼ਵਾਸ ਨਹੀਂ ਹੁੰਦਾ, ਲੱਗਦਾ ਕਿ ਨਹੀਂ, ਭਾਵੇਂ ਉਹ ਕਿਸੇ ਚੰਗੇ ਹਸਪੀਟਲ ਤੋਂ ਆ ਕੇ ਪਿੰਡ 'ਚ ਉਹਨੇ ਦੁਕਾਨ ਖੋਲ੍ਹੀ ਹੋਵੇ, ਲੱਗਦਾ ਕਿ ਨਹੀਂ, ਦੁਕਾਨ ਅਸੀਂ ਸਿਰਫ ਛੋਟੀ ਵੇਖਦੇ ਹਾਂ ਤੇ ਪਰ ਅਸੀਂ ਉਹ ਡਾਕਟਰ ਦਾ ਤਜਰਬਾ ਨਹੀਂ ਵੇਖਦੇ। ਬਾਕੀਆਂ ਗੱਲਾਂ ਨੂੰ ਆਪਾਂ ਛੱਡੀਏ, ਆਪਾਂ ਆਪਣੀ ਵੀਡੀਓ ਵੱਲ ਵਧੀਏ। ਆਪਾਂ ਇਹਦੇ ਲਈ ਕਿਹੜੀ ਕਿਹੜੀ ਚੀਜ਼ ਲੈ ਲਈ ਆ, ਆਪਾਂ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ ਤੇ ਕਿੰਨੀ ਕਿੰਨੀ ਚੀਜ਼ ਇਸਤੇਮਾਲ ਕਰਨੀ ਇਹ ਵੀ ਦੱਸ ਦਿੰਦੇ। ਸਭ ਤੋਂ ਪਹਿਲਾਂ ਤੇ ਆਪਾਂ ਲਈ ਆ ਮੁਲਤਾਨੀ ਮਿੱਟੀ। ਇੱਥੇ ਆਪਾਂ ਲੈ ਲਿਆ ਵਾ ਸ਼ਹਿਦ, ਬਦਾਮ ਰੋਗਨ ਆਪਾਂ ਲੈ ਲਿਆ ਵਾ, ਠੀਕ ਹੈ। ਤੁਹਾਡੇ ਕੋਲ ਜੋ ਵੀ ਬਦਾਮ ਰੋਗਨ, ਬਦਾਮ ਤੇਲ ਨਹੀਂ ਪਾਉਣਾ, ਬਦਾਮ ਰੋਗਨ ਹਰਬਲ ਦਾ। ਉਸ ਤੋਂ ਬਾਅਦ ਆਪਾਂ ਜਿਹੜਾ ਵਾ ਦੋਵਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਾਂਗੇ ਤੇ ਇਸ ਦੇ ਨਾਲ ਨਾਲ ਆਪਾਂ ਲਿਆ ਵਾ ਗੁਲਾਬ ਜਲ, ਠੀਕ ਹੈ। ਗੁਲਾਬ ਜਲ ਵੀ ਤੁਸੀਂ ਕੋਈ ਵੀ ਗੁਲਾਬ ਜਲ ਜਿਹੜਾ ਲੈ ਸਕਦੇ ਆ। ਉਧਰ ਮੈਂ ਦੇਖਣ ਡਈ ਸੀ ਕਿ ਕੀ ਆ। ਤੇ ਉਸ ਤੋਂ ਆਪਾਂ ਕੀ ਕਰਨਾ ਵਾ, ਇਹਦਾ ਆਪਾਂ ਪੈਕ ਬਣਾਉਣਾ ਵਾ। ਪੈਕ ਬਣਾ ਕੇ ਆਪਣੇ ਚਿਹਰੇ ਤੇ ਲਗਾਉਣਾ। ਕਿੰਨੀ ਕਿੰਨੀ ਚੀਜ਼ ਲੈਣੀ ਉਹ ਵੀ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਤੇ ਵਿਖਾ ਵੀ ਦਿੰਦੀ ਹਾਂ, ਕਿਉਂਕਿ ਭੈਣਾਂ ਅਕਸਰ ਕਹਿ ਦਿੰਦੇ ਆ ਕਿ ਦੀਦੀ ਕਿੰਨੀ ਚੀਜ਼ ਪਾਉਂਦੇ ਆ, ਸਾਨੂੰ ਦਿਖਾਇਆ ਜ਼ਰੂਰ ਕਰੋ। ਇੱਕ ਹੀ ਫੇਸ ਵਾਸਤੇ ਆਪਾਂ ਬਣਾਉਣਾ ਤੇ ਆਪਾਂ ਜ਼ਿਆਦਾ ਜਿਹੜਾ ਵਾ ਕੁਆਂਟੀਟੀ 'ਚ ਨਹੀਂ ਬਣਾਵਾਂਗੇ। ਚਮਚ ਵੱਡਾ ਵਾ ਤੇ ਆਪਾਂ ਜਿਹੜਾ ਵਾ ਪੌਣਾ ਕੁ ਚਮਚ ਇਹਦੇ ਵਿੱਚ ਮੁਲਤਾਨੀ ਮਿੱਟੀ ਦਾ ਪਾ ਲਿਆ, ਠੀਕ ਹੈ। ਪੌਣਾ ਚਮਚ ਪਾ ਲਿਆ ਆਪਾਂ ਮੁਲਤਾਨੀ ਮਿੱਟੀ ਤੇ ਇੱਧਰ ਆਪਾਂ ਗੁਲਾਬ ਜਲ ਦੇ ਜਿਹੜੇ ਆ ਇੱਕ ਡੇਢ ਚਮਚ ਵੱਡਾ ਪਾਵਾਂਗੇ। ਸ਼ਹਿਦ ਆਪਾਂ ਜਿਹੜਾ ਵਾ ਅੱਧਾ ਚਮਚ ਪਾਵਾਂਗੇ, ਠੀਕ। ਤੇ ਮੈਂ ਤੁਹਾਨੂੰ ਸਭ ਚੀਜ਼ਾਂ ਦਿਖਾ ਦਿੰਨੀ ਆ, ਇੱਕ ਸਕਿੰਟ ਮੈਂ ਪਾ ਲਾਂ, ਠੀਕ ਹੈ। ਇਹ ਇੱਧਰ ਆਪਾਂ ਸ਼ਹਿਦ ਪਾ ਲਿਆ ਅੱਧਾ ਚਮਚ। ਉਹ ਦੇਖੋ, ਮੁਲਤਾਨੀ ਮਿੱਟੀ ਆਪਾਂ ਪਾ ਲਈ ਅੱਧਾ ਚਮਚ ਵੱਡਾ ਵਾਲਾ, ਅੱਧਾ ਚਮਚ ਆਪਾਂ ਪਾ ਲਈ ਆ ਇਹਦੇ ਵਿੱਚ ਸ਼ਹਿਦ ਦਾ। ਸ਼ਹਿਦ ਦਾ ਆਪਾਂ ਜਿਹੜਾ ਅੱਧਾ ਚਮਚ ਪਾਇਆ ਉਹ ਆਪਾਂ ਛੋਟਾ ਚਮਚ ਪਾਇਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਗੁਲਾਬ ਜਲ। ਪਹਿਲਾਂ ਆਪਾਂ ਇੱਕ ਹੀ ਚਮਚ ਪਾਉਣਾ ਵਾ ਤਾਂ ਕਿ ਕਿਤੇ ਪੇਸਟ ਜਿਹੜਾ ਵਾ ਜ਼ਿਆਦਾ ਪਤਲਾ ਨਾ ਹੋ ਜੇ, ਥੋੜਾ ਜਿਹਾ ਗਾੜਾ ਹੀ ਰੱਖਣਾ ਆਪਾਂ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਮਿਲਾ ਲਈਏ। ਮਿਲਾਉਣ ਤੋਂ ਬਾਅਦ ਦੇਖਦੇ ਹਾਂ ਇਹਦੇ ਵਿੱਚ ਕਿਸ ਚੀਜ਼ ਦੀ ਕਮੀ ਆ। ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰਨ ਡਈ ਹਾਂ। ਨਾ ਤੇ ਜ਼ਿਆਦਾ ਪਤਲਾ ਵਾ, ਨਾ ਇਹ ਜ਼ਿਆਦਾ ਗਾੜਾ ਵਾ, ਠੀਕ ਹੈ। ਕਿਉਂਕਿ ਮੁਲਤਾਨੀ ਮਿੱਟੀ ਜਿਹੜੀ ਹੁੰਦੀ ਆ ਇਹਦੇ ਵਿੱਚ ਥੋੜਾ ਜਿਹਾ ਨਾ ਇਹ ਜ਼ਿਆਦਾ ਗਾੜੀ ਕਰ ਲਓ ਨਾ, ਫਿਰ ਇਹ ਨਾ ਫੇਸ ਤੇ ਲਗਾਉਣੀ ਬੜੀ ਔਖੀ ਹੋ ਜਾਂਦੀ ਆ। ਜੇ ਆਪਾਂ ਇਹਨੂੰ ਥੋੜਾ ਜਿਹਾ ਪਤਲਾ ਰੱਖੀਏ ਨਾ, ਇਹਨੂੰ ਫੇਸ ਤੇ ਲਗਾਉਣ ਦਾ ਨਾ ਜ਼ਿਆਦਾ ਮਤਲਬ ਵਧੀਆ ਤਰੀਕਾ ਵਾ। ਔਰ ਜਿੰਨੀ ਇਹ ਜ਼ਿਆਦਾ ਪਤਲੀ ਰਵੇ, ਫੇਸ ਤੇ ਲੱਗੇ ਚੰਗੀ ਤਰ੍ਹਾਂ, ਓਨਾ ਹੀ ਸਕਿਨ ਨੂੰ ਜ਼ਿਆਦਾ ਜਿਹੜਾ ਵਾ ਫਾਇਦਾ ਦਿੰਦੀ। ਜਿੰਨੀ ਹਾਰਡ ਲੱਗੇ ਓਨਾ ਫਾਇਦਾ ਘੱਟ ਹੁੰਦਾ ਵਾ।
ਇਹ ਵਾਲਾ ਆਪਾਂ ਪੈਕ ਜਿਹੜਾ ਆਪਣੀ ਫੇਸ ਤੇ ਕਿਉਂ ਲਗਾਉਂਦੇ ਆ, ਇਹਦੇ ਨਾਲ ਇੱਕ ਤੇ ਸਾਡਾ ਜਿਹੜਾ ਫੇਸ ਆ, ਜਿਹੜਾ ਮੁਲਤਾਨੀ ਮਿੱਟੀ ਆ, ਉਹਨੂੰ ਉਹ ਸਾਫ਼ ਕਰਦੀ ਆ। ਜਿਹੜਾ ਸ਼ਹਿਦ ਵਾ ਉਹ ਸਾਡੀ ਸਕਿਨ ਨੂੰ ਬਹੁਤ ਸੋਹਣੀ ਬੜੀ ਵਧੀਆ ਚਮਕ ਦਿੰਦਾ ਵਾ। ਜਿਹੜਾ ਗੁਲਾਬ ਜਲ ਆ ਉਹਦੇ ਨਾਲ ਸਾਡੀ ਜਿਹੜਾ ਸਕਿਨ ਆ ਉਹ ਸਾਫ਼ ਹੁੰਦੀ ਆ। ਜਿਸ ਤਰ੍ਹਾਂ ਡੈਡ ਸਕਿਨ ਆ ਉਹ ਸਾਰੀ ਜਿਹੜੀ ਆ ਇਹਦੇ ਚੋਂ ਨਿਕਲ ਜਾਂਦੀ ਇਸ ਪੈਕ ਦੇ ਨਾਲ। ਹਮੇਸ਼ਾ ਦੀ ਤਰ੍ਹਾਂ ਆਪਾਂ ਚਮਚ ਨੂੰ ਕਰ ਲੈਂਦੇ ਆ ਸਾਫ਼। ਤੇ ਜਦੋਂ ਵੀ ਆਪਾਂ ਲਗਾਉਣੀ ਕੋਈ ਵੀ ਚੀਜ਼, ਪਹਿਲਾਂ ਜਿੱਦਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਣਾ ਫੇਸ ਜਿਹੜਾ ਨਾਰਮਲ ਪਾਣੀ ਨਾਲ ਧੋ ਲਈਦਾ ਵਾ। ਬੇਸ਼ੱਕ ਅਸੀਂ ਮੇਕਅਪ ਕੀਤਾ ਹੁੰਦਾ, ਪਰ ਪਹਿਲਾਂ ਆਪਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਧੋ ਲਿਆ ਵਾ। ਇੱਧਰ ਆਪਾਂ ਸਾਰੀਆਂ ਚੀਜ਼ਾਂ ਕਰ ਦਈਏ ਬੰਦ, ਕੋਈ ਚੀਜ਼ ਡੁੱਲ ਨਾ ਜਾਵੇ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਹਨੂੰ ਆਪਣੇ ਫੇਸ ਤੇ ਕਿਸ ਤਰ੍ਹਾਂ ਲਗਾਉਣਾ। ਜਦੋਂ ਵੀ ਆਪਾਂ ਕੋਈ ਪੈਕ ਲਗਾਉਣਾ ਤੇ ਉਹਨੂੰ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਉੱਪਰ ਦੀ ਵੱਲ ਨੂੰ ਲਗਾਉਣਾ। ਕੋਈ ਵੀ ਤੁਸੀਂ ਪੈਕ ਲਗਾਉਂਦੇ ਆ ਨਾ ਤੇ ਉਹਨੂੰ ਨਾ ਉੱਪਰ ਵੱਲ ਨੂੰ ਲਗਾਇਆ ਕਰੋ। ਜਦੋਂ ਆਪਾਂ ਉਹਨਾਂ ਨੂੰ ਉਹਨੂੰ ਉਤਾਰਨਾ ਵੀ ਹੁੰਦਾ ਵਾ ਤਾਂ ਵੀ ਉਹਨੂੰ ਆਪਾਂ ਉੱਪਰ ਵੱਲ ਨੂੰ ਉਤਾਰਨਾ ਵਾ, ਕਿਉਂਕਿ ਜਦੋਂ ਆਪਾਂ ਥੱਲੇ ਵੱਲ ਨੂੰ ਕੋਈ ਚੀਜ਼ ਉਤਾਰਦੇ ਆ ਨਾ ਤਾਂ ਸਾਡੀ ਜਿਹੜੀ ਸਕਿਨ ਹੈ ਨਾ ਉਹ ਝੁਰੜੀਆਂ ਪੈਂਦੀਆਂ ਉੱਤੇ, ਜਿੰਨਾ ਆਪਾਂ ਕਹਿ ਦਿੰਦੇ ਆ ਆਪਣੀ ਸਕਿਨ ਤੇ ਜਿਹੜੀਆਂ ਮਤਲਬ ਕਿ ਕੀ ਬੋਲਦੇ ਨੂੰ ਫਾਈਨ ਲਾਈਨਸ। ਤੇ ਜਦੋਂ ਆਪਾਂ ਉਹਨੂੰ ਉੱਪਰ ਵੱਲ ਨੂੰ ਲਗਾਉਂਦੇ ਆ ਸਾਡੀ ਸਕਿਨ ਜਿਹੜੀ ਆ ਜ਼ਿਆਦਾ ਵਧੀਆ ਫਾਇਦਾ ਦਿੰਦੀ ਆ, ਕਿਉਂਕਿ ਸਾਡੀ ਸਕਿਨ ਜਿਹੜੀ ਆ ਜਦੋਂ ਆਪਾਂ ਨੂੰ ਉੱਪਰ ਨੂੰ ਲਗਾਵਾਂਗੇ ਨਾ ਤੇ ਉਹਦੇ ਨਾਲ ਸਾਡੀ ਸਕਿਨ ਜਿਹੜੀ ਆ ਇੱਕਦਮ ਟਾਈਟ ਰਹੂਗੀ। ਔਰ ਜੇ ਆਪਾਂ ਨੂੰ ਥੱਲੇ ਨੂੰ ਲਗਾਵਾਂਗੇ, ਇਸ ਲਈ ਜਦੋਂ ਵੀ ਕਦੀ ਕੋਈ ਫੇਸ਼ੀਅਲ ਕਰਦੇ ਆ ਨਾ, ਜਿੰਨੀ ਵੀ ਆਪਾਂ ਉਹਦੇ ਲਈ ਮਸਾਜ ਕਰਦੇ ਆ ਤੇ ਜ਼ਿਆਦਾਤਰ ਸਟੈਪ ਜਿਹੜੇ ਆਪਾਂ ਉੱਪਰ ਨੂੰ ਕਰਦੇ ਆ। ਇਹ ਜੇ ਤੁਹਾਡੇ ਆਈਬ੍ਰੋ ਤੇ ਵੀ ਲੱਗ ਜਾਊਗਾ ਤੇ ਇਹਦਾ ਕੋਈ ਵੈਸੇ ਨੁਕਸਾਨ ਨਹੀਂ ਹੈਗਾ। ਲੋ ਭਈ ਫੇਸ ਆਪਾਂ ਕਰ ਲਿਆ ਸਾਫ਼। ਤੇ ਫੇਸ ਆਪਾਂ ਕਿਸ ਤਰ੍ਹਾਂ ਸਾਫ਼ ਕੀਤਾ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਜਦੋਂ ਆਪਾਂ ਪੈਕ ਲਗਾ ਲਿਆ ਉਸ ਤੋਂ ਬਾਅਦ ਮੈਂ ਕੀਤੇ ਦੋ ਕੰਮ, ਕਿਉਂਕਿ ਹਮੇਸ਼ਾ ਜਦੋਂ ਆਪਾਂ ਪੈਕ ਕੋਈ ਵੀ ਲਗਾਉਂਦੇ ਹਾਂ ਤੇ ਪੰਦਰਾਂ ਤੋਂ ਵੀਹ ਮਿੰਟ ਦਾ ਉਹ ਟਾਈਮ ਲੈਂਦਾ ਸੁੱਕਣ ਵਾਸਤੇ। ਪਹਿਲਾਂ ਤਾਂ ਮੈਂ ਭਾਂਡੇ ਧੋਤੇ, ਫਿਰ ਬਣਾਈ ਸਬਜ਼ੀ। ਸਬਜ਼ੀ ਨੂੰ ਸਿਰਫ ਤੜਕਾ ਲਾਇਆ, ਮਿਰਚਾਂ ਵਾਲਾ ਕੰਮ ਨਹੀਂ ਕੀਤਾ ਕਿਉਂਕਿ ਮਿਰਚਾਂ ਫਿਰ ਹੱਥ ਤੇ ਕਿਤੇ ਲੱਗ ਨਾ ਜਾਣ ਫੇਸ ਨੂੰ। ਉਸ ਤੋਂ ਬਾਅਦ ਮੈਂ ਕੀਤਾ, ਮੈਂ ਲਿਆ ਆਪਣਾ ਇੱਕ ਰੁਮਾਲ, ਉਹਦੇ ਨਾਲ ਮੈਂ ਰੁਮਾਲ ਨੂੰ ਕਰ ਲਿਆ ਚੰਗੀ ਤਰ੍ਹਾਂ ਗਿੱਲਾ, ਫਿਰ ਉਹਨੂੰ ਨਿਚੋੜ ਲਿਆ। ਉਸ ਦੇ ਨਾਲ ਆਪਾਂ ਜਿਹੜੀ ਸੁੱਕੀ ਹੋਈ ਆਪਣੀ ਪੈਕ ਸੀ ਉਹਨੂੰ ਸਾਰਾ ਉਤਾਰਿਆ, ਕਿਉਂਕਿ ਕਦੇ ਵੀ ਪੈਕ ਨੂੰ ਜਿਹੜਾ ਜਦੋਂ ਵੀ ਲਗਾਉਣਾ ਨਾ ਤੇ ਜਦੋਂ ਸੁੱਕ ਜਾਂਦਾ ਵਾ ਤੇ ਉਹਨੂੰ ਇਸ ਤਰੀਕੇ ਨਾਲ ਨਹੀਂ ਉਤਾਰਨਾ ਰਗੜ ਰਗੜ ਕੇ, ਕਿ ਇਹ ਨਾ ਹੋਵੇ ਜਿੰਨਾ ਸਾਨੂੰ ਫਾਇਦਾ ਨਹੀਂ ਹੋਇਆ ਓਨਾ ਨੁਕਸਾਨ ਹੋ ਜੇ, ਕਿਉਂਕਿ ਫਿਰ ਸਕਿਨ ਜਿਹੜੀ ਆ ਨਾ ਪੂਰੀ ਇੱਕਦਮ ਰਗੜੀ ਜਾਂਦੀ, ਲਾਲ ਹੋ ਜਾਂਦੀ ਆ, ਹਨਾ। ਇਸ ਕਰਕੇ ਲਾਲ ਹੋਣ ਤੋਂ ਬਾਅਦ ਫਿਰ ਕਾਲੀ ਹੋ ਕੇ ਦਾਗ ਪੈ ਜਾਂਦੇ ਆ। ਹਮੇਸ਼ਾ ਉਹਨੂੰ ਬੜੇ ਪਿਆਰ ਨਾਲ ਲਾਉਣਾ। ਜਾਂ ਤੇ ਤੁਹਾਡੇ ਕੋਲ ਸਪੰਚ ਆ ਤਾਂ ਉਹਨੂੰ ਤੁਸੀਂ ਗਿੱਲਾ ਕਰਕੇ ਨਿਚੋੜ ਲਓ, ਪਹਿਲਾਂ ਉਹਨੂੰ ਉਤਾਰ ਲਓ। ਜੇ ਨਹੀਂ ਸਪੰਚ ਹੈ ਤਾਂ ਤੁਸੀਂ ਰੁਮਾਲ ਲੈ ਲਓ, ਕੋਈ ਵੀ ਕਾਟਨ ਦਾ ਰੁਮਾਲ ਲੈ ਕੇ ਉਹਨੂੰ ਗਿੱਲਾ ਕਰਕੇ ਨਿਚੋੜ ਲਓ। ਦੋ ਵਾਰੀ ਉਹਨੂੰ ਗਿੱਲਾ ਕਰਕੇ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਕਰ ਲਓ ਸਾਫ਼। ਫਿਰ ਤੁਸੀਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਆਪਣਾ ਮੂੰਹ ਜਿਹੜਾ ਸਾਫ਼ ਕਰ ਲੈਣਾ ਠੰਡੇ ਪਾਣੀ ਦੇ ਨਾਲ। ਉਸ ਤੋਂ ਬਾਅਦ ਹੁਣ ਮੈਂ ਕੀ ਕਰਨਾ ਵਾ, ਦੋ ਤੋਂ ਤਿੰਨ ਬੂੰਦਾਂ ਲੈਣੀਆਂ ਵਾ ਬਦਾਮ ਰੋਗਨ ਤੇਲ ਦੀਆਂ ਤੇ ਆਪਣੇ ਚਿਹਰੇ ਤੇ ਚੰਗੀ ਤਰ੍ਹਾਂ ਕਰ ਲੈਣੀ ਆ ਮਸਾਜ। ਜੇ ਤੁਹਾਡੇ ਕੋਲ ਬਦਾਮ ਰੋਗਨ ਤੇਲ ਦੀਆਂ ਤੇ ਕੋਈ ਜ਼ਰੂਰੀ ਨਹੀਂ ਹੈ, ਤੁਸੀਂ ਫ੍ਰਿਜ ਦੇ ਵਿੱਚ ਕੋਈ ਵੀ ਤੁਹਾਡੀ ਮਲਾਈ ਪਈ ਹੈ ਨਾ, ਉਹ ਮਲਾਈ ਦੇ ਵਿੱਚੋਂ ਥੋੜੀ ਜਿਹੀ ਇੰਨੀ ਕੁ ਮਲਾਈ ਲੈ ਲਓ, ਹੱਥ ਤੇ ਪਾ ਲਓ, ਉਹਨੂੰ ਚੰਗੀ ਤਰ੍ਹਾਂ ਇਦਾਂ ਹੱਥ ਤੇ ਮਲੋਗੇ ਤਾਂ ਇੱਕ ਬੜੀ ਸੋਹਣੀ ਵਧੀਆ ਕਰੀਮ ਵਰਗੀ ਬਣ ਜਾਂਦਾ, ਜਿਸ ਤਰ੍ਹਾਂ ਕਿ ਘਿਓ ਹੁੰਦਾ। ਤੇ ਉਹਦੇ ਨਾਲ ਤੁਸੀਂ ਆਪਣੀ ਫੇਸ ਤੇ ਮਸਾਜ ਕਰ ਲੈਣੀ ਆ। ਜੇ ਤੁਹਾਡੀ ਸਕਿਨ ਆਇਲੀ ਆ ਤੇ ਤੁਸੀਂ ਇਹਨੂੰ ਨਹੀਂ ਵੀ ਕਰੋਗੇ ਤੇ ਤਾਂ ਵੀ ਚੱਲੂਗਾ। ਤੇ ਇਹ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ ਸਾਡੀ ਇੱਕ ਜਲਦੀ ਫਟਾਫਟ ਬਣਨ ਵਾਲੀ ਰੈਮੇਡੀ, ਇਹਨੂੰ ਤੁਸੀਂ ਕਰੋ। ਇਹ ਨੈਚੁਰਲ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਫੇਸ ਹੈ ਬਿਲਕੁਲ ਬਹੁਤ ਸੋਹਣਾ ਸਾਫ਼ ਹੋ ਜਾਊਗਾ। ਕਿਸ ਕਿਸ ਤਰ੍ਹਾਂ ਕਰਨਾ, ਹਫਤੇ 'ਚ ਭਾਵੇਂ ਦੋ ਦਿਨ ਕਰ ਲਓ, ਭਾਵੇਂ ਤਿੰਨ ਦਿਨ ਕਰ ਲਓ, ਕੋਈ ਇਹ ਨਹੀਂ ਆ, ਇਹਦੇ ਵਿੱਚ ਕੋਈ ਵੀ ਚੀਜ਼ ਦਾ ਕੈਮੀਕਲ ਨਹੀਂ ਹੈ ਜਿਹੜਾ ਕਿ ਤੁਹਾਡੀ ਸਕਿਨ ਨੂੰ ਨੁਕਸਾਨ ਕਰੂਗਾ ਕਿ ਜ਼ਿਆਦਾ ਲਗਾ ਲਿਆ ਤੇ ਨੁਕਸਾਨ ਹੋਊਗਾ। ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਣਾ, ਜਿੰਨਾ ਵੀ ਹੋਇਆ ਤੁਹਾਡਾ ਫਾਇਦਾ ਹੀ ਹੋਣਾ। ਤੁਸੀਂ ਹਫਤੇ 'ਚ ਭਾਵੇਂ ਤਿੰਨ ਵਾਰੀ ਲਗਾ ਲਓ, ਚਾਰ ਵਾਰੀ ਲਗਾ ਲਓ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਉਸ ਤਰ੍ਹਾਂ ਹੀ ਲਗਾਉਣਾ ਵਾ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਕਿਉਂਕਿ ਜਦੋਂ ਸਾਨੂੰ ਇਹੋ ਜਿਹਾ ਪੈਕ ਲਗਾਉਣਾ ਹੁੰਦਾ ਨਾ, ਸਾਨੂੰ ਹੁੰਦਾ ਕਿ ਛੇਤੀ ਛੇਤੀ, ਮਤਲਬ ਸਾਡੇ ਕੋਲ ਇੰਨਾ ਟਾਈਮ ਨਹੀਂ ਆ ਅਸੀਂ ਪੈਕ ਲਗਾਈਏ, ਪਰ ਅਸੀਂ ਕੰਮ ਕਰਦੇ ਸਮੇਂ ਵੀ। ਬਾਕੀ ਮੁਲਤਾਨੀ ਮਿੱਟੀ ਮੈਂ ਅੱਧਾ ਚਮਚਾ ਲਈ, ਤੁਸੀਂ ਇਸ ਤੋਂ ਘੱਟ ਵੀ ਲਓਗੇ ਤੇ ਤਾਂ ਵੀ, ਕਿਉਂਕਿ ਬਾਕੀ ਜਿਹੜਾ ਸਾਡਾ ਫੇਸ ਹੁੰਦਾ ਨਾ, ਬਾਕੀ ਚੀਜ਼ ਵੇਸਟ ਜਾਂਦੀ। ਅੱਧਾ ਚਮਚ ਆਪਾਂ ਮੁਲਤਾਨੀ ਮਿੱਟੀ ਦਾ ਲੈਣਾ, ਬਾਕੀ ਆਪਾਂ ਹੋਰ ਵੀ ਮਟੀਰੀਅਲ ਵਿੱਚ ਪਾਉਣਾ ਹੁੰਦਾ ਤੇ ਚੀਜ਼ ਜ਼ਿਆਦਾ ਬਣ ਜਾਂਦੀ। ਇਸ ਕਰਕੇ ਅੱਧੇ ਚਮਚ ਤੋਂ ਵੀ ਘੱਟ, ਤਾਂ ਕਿ ਤੁਹਾਡੀ ਜਿਹੜੀ ਚੀਜ਼ ਆ ਉਹ ਵੇਸਟ ਨਾ ਜਾਵੇ, ਜਿਹੜੀ ਵੀ ਚੀਜ਼ ਆ ਤੁਹਾਡੀ ਉਹਦਾ ਪੂਰਾ ਸਹੀ ਇਸਤੇਮਾਲ ਹੋਵੇ। ਕਿਉਂਕਿ ਇਹ ਸਭ ਚੀਜ਼ਾਂ ਜਿਹੜੀਆਂ ਤੁਸੀਂ ਜਦੋਂ ਲਿਆਉਂਦੇ ਆ ਨਾ ਬਾਜ਼ਾਰ ਤੋਂ, ਤੇ ਉਦੋਂ ਸਾਨੂੰ ਮਹਿੰਗੀ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ।